ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਭੇਦ ਕੌਣ ਜਾਣੇ ਉਸ ਨਿਰੰਕਾਰ ਦਾ, ਭੇਦ ਕੌਣ ਜਾਣੇ ਉਸ ਨਿਰੰਕਾਰ ਦਾ। ਸਾਰੇ ਧਰਮਾਂ ਦੇ ਬੰਦੇ ਫਿਰੇ ਧਾਰਦਾ, ਸਾਰੇ ਧਰਮਾਂ ਦੇ ਬੰਦੇ ਫਿਰੇ ਧਾਰਦਾ।
ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ, ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ, ਦੁੱਖਾਂ ਦਾ ਪਹਾੜ ਸਿਰ ਉੱਤੇ ਹੱਲਿਆ।
ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਨਬੀ ਖਾਂ ਤੇ ਗਨੀ ਖਾਂ ਦੇ ਦਿਲ ਪਿਆਰ ਜੀ, ਦੋਵੇਂ ਹੀ ਵਪਾਰੀ ਬਣੇ ਸੇਵਾਦਾਰ ਜੀ, ਦੋਵੇਂ ਹੀ ਵਪਾਰੀ ਬਣੇ ਸੇਵਾਦਾਰ ਜੀ।
ਪਿੰਡ ਘੁਗਰਾਲੀ ਫੌਜਾਂ ਨਾ ਕੰਮ ਲਿਆ, ਪਿੰਡ ਘੁਗਰਾਲੀ ਫੌਜਾਂ ਨਾ ਕੰਮ ਲਿਆ, ਪਿੰਡ ਘੁਗਰਾਲੀ ਫੌਜਾਂ ਨਾ ਕੰਮ ਲਿਆ।
ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਰੋਕ ਲਿਆ ਫੌਜਾਂ ਗੁਰਾਂ ਦੇ ਬਹੀਰ ਨੂੰ, ਰੋਕ ਲਿਆ ਫੌਜਾਂ ਗੁਰਾਂ ਦੇ ਬਹੀਰ ਨੂੰ, ਲੈਣ ਲਈ ਤਲਾਸ਼ੀ ਸੱਦ ਲਿਆ ਪੀਰ ਨੂੰ, ਲੈਣ ਲਈ ਤਲਾਸ਼ੀ ਸੱਦ ਲਿਆ ਪੀਰ ਨੂੰ।
ਪੀਰ ਨੇ ਹਾਂ ਪੀਰ ਨੇ ਸਲਾਮ, ਪੀਰ ਨੇ ਸਲਾਮ ਕਰੀ ਝੋਕੀ ਥੱਲਿਆ, ਨੀਲਾ ਬਾਣਾ ਪਾ ਕੇ ਦਸ਼ਮੇਸ਼ ਚੱਲਿਆ।
ਕਾਜੀ ਕਹਿੰਦਾ ਇਹ ਤਾਂ ਪੀਰਾਂ ਦੇ ਵੀ ਪੀਰ ਨੇ, ਅੱਲਾ ਦੇ ਪਿਆਰੇ, ਅੱਲਾ ਅੱਲਾ ਦੇ ਪਿਆਰੇ ਉੱਚ ਦੇ ਫਕੀਰ ਨੇ। ਪਾਤਸ਼ਾਹ ਦੀ ਪਾਲਕੀ ਲੈ ਸੁੱਖ ਤੁਰ ਗਏ, ਕਹੇ ਕੜਿਆਣਾ ਫੌਜੀ ਰੋਬ ਫੁਰ ਗਏ।
ਪਾਤਸ਼ਾਹ ਦੀ ਪਾਲਕੀ ਲੈ ਸਿੱਖ ਤੁਰ ਗਏ, ਕਹਿ ਕੜਿਆਣਾ ਫੌਜੀ ਰੋਬ ਭੁਰ ਗਏ, ਕਹਿ ਕੜਿਆਣਾ ਫੌਜੀ ਰੋਬ ਭੁਰ ਗਏ।
ਗੁਰੂ ਜੀ ਨੇ ਰੋਬ ਨਾ ਕਿਸੇ ਦਾ ਚੱਲਿਆ, ਗੁਰੂ ਜੀ ਨੇ ਰੋਬ ਨਾ ਕਿਸੇ ਦਾ ਚੱਲਿਆ, ਗੁਰੂ ਜੀ ਨੇ ਰੋਬ ਨਾ ਕਿਸੇ ਦਾ ਚੱਲਿਆ।
ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ, ਨੀਲਾ ਬਾਣਾ ਪਾ ਕੇ ਦਸਮੇਸ਼ ਚੱਲਿਆ। ਹੋ ਹੋ ਹੋ।